ਸ਼ਲੋਕ ਮਹੱਲਾ ਦੂਜਾ। ਜਿਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾਰ, ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨ ਹਾਰ।
ਹਾਂਜੀ, ਤੇ ਦੂਜੇ ਮਹੱਲੇ ਦਾ ਸ਼ਲੋਕ ਹੈ ਗੁਰੂ ਅੰਗਦ ਦੇਵ ਜੀ ਦਾ। ਚਾਰ ਸ਼ਲੋਕ ਆਉਣਗੇ ਇਹ।
ਅੱਛਾ ਜੀ।
ਇਹ ਚੱਲਣ ਦੀ ਗੱਲ ਹੀ ਹੈ, ਵੈਸੇ ਵੱਖ-ਵੱਖ ਐਂਗਲਾਂ ਤੋਂ ਗੱਲ ਚੱਲਣ ਦੀ ਹੈ। ਇਹਨੂੰ ਸਮ ਅਪ ਕੀਤਾ ਚਾਰੇ ਸ਼ਲੋਕਾਂ ਨੂੰ ਪੌੜੀ 'ਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਨੇ। ਜਿਉਂ ਤੂੰ ਚਲਾਏ ਤਿਵੇਂ ਚੱਲਾਂ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਉਂ ਤੂੰ ਚਲਾਏ ਤਿਵੇਂ ਚੱਲਾਂ, ਜਿੰਨਾ ਮਾਰਗ ਪਾਵੇਂ। ਜਿਸ ਨੂੰ ਕਥਾ ਸੁਣਾਏ ਆਪਣੀ ਸੇ ਗੁਰਦੁਆਰੇ ਸੁਖ ਪਾਵੇ। ਕਹੇ Nanak ਸੱਚੇ ਸਾਹਿਬ, ਜਿਉ ਭਾਵੇ ਤਿਵੇਂ ਚਲਾਵੇ। ਇਹ ਚੱਲਣ ਦੀ ਗੱਲ ਹੈ। ਸੰਸਾਰ ਦੇ ਵਿੱਚ ਵੀ ਅਸੀਂ ਜੋ ਕਰਨਾ ਕਰਨ ਆਏ ਉਹ ਵੀ ਚੱਲਣਾ ਹੀ ਹੈ। ਪਰ ਆਦਮੀ ਆਪਣੀ ਮਰਜ਼ੀ ਨਾਲ ਜਾਂ ਚੱਲਦਾ, ਕਾਜ ਨਹੀਂ ਸਿਮਰਦਾ, ਕਾਜ ਸਵਾਲਨਹਾਰ ਨਹੀਂ, ਕਾਜ ਵਿਗਾੜਨਹਾਰ ਹੋ ਜਾਂਦਾ। ਮਨਮੁਖ ਹੈ ਉਹ। ਜਿਹੜਾ ਭਾਣੇ ਚੱਲਦਾ ਉਹ ਕਾਜ ਸਵਾਰ ਲੈਂਦਾ, ਜਿਹੜਾ ਭਾਣੇ ਨਹੀਂ ਚੱਲਦਾ, ਆਪਣੇ ਭਾਣੇ ਚੱਲਦਾ, ਉਹ ਕਾਜ ਸਵਾਰਨ ਨਾਲ ਨਹੀਂ ਉਹਨੂੰ ਕਿਹਾ ਜਾ ਸਕਦਾ ਕਾਜ। ਜਿੰਨੇ ਚੱਲਣ ਜਾਣਿਆ ਸੇ ਕੋ ਕਰੇ ਵਿਥਾਰ। ਜਿਹਨਾਂ ਨੂੰ ਪਤਾ ਚੱਲਣ ਦਾ, ਉਹ ਬਹੁਤਾ ਵਿਸਤਾਰ ਨਹੀਂ ਕਰਦੇ ਸੰਸਾਰ ਵਿੱਚ, ਬਹੁਤੇ ਮੀਤ ਨਹੀਂ ਬਣਾਉਂਦੇ। ਬਹੁਤੇ ਮੀਤ ਬਣਾਉਣ ਚ ਸੁੱਖ ਨਹੀਂ ਹੈ ਜੱਗ ਵਿੱਚ। Kabir ਚੇਲੇ ਬਹੁ ਕੀ ਹੈ ਕੇਸੋ ਕੀ ਉਹਨਾਂ ਮੀਤ। ਕੇਸੋ ਨੂੰ ਮੀਤ ਬਣਾਉਂਦੇ ਨੇ, ਬਹੁਤੇ ਸੰਸਾਰ ਨੂੰ ਮੀਤ ਨਹੀਂ ਬਣਾਉਂਦੇ, ਚੇਲੇ ਨਹੀਂ ਬਹੁਤੇ ਬਣਾਉਂਦੇ। ਵਿਸਥਾਰ ਨਹੀਂ ਕਰਦੇ, ਬਹੁਤੇ ਡੇਰੇ ਨਹੀਂ ਬਣਾਉਂਦੇ, ਬਹੁਤੇ ਆਸ਼ਰਮ ਨਹੀਂ ਬਣਾਉਂਦੇ, ਸੰਕੋਚ ਰੱਖਦੇ ਨੇ, ਥੋੜਾ ਰੱਖਦੇ ਨੇ। ਜਿੰਨੇ ਚੱਲਣ ਜਾਣਿਆ ਸੋ ਕਰੇ ਵਿਥਾਰ। ਵਿਥਾਰ ਕਾਹਦਾ ਕਰਦੇ ਨੇ? ਵਿਥਾਰ ਕਰਦੇ ਨੇ ਬੁੱਧੀ ਦਾ, ਵਿਥਾਰ ਕਰਦੇ ਨੇ ਗਿਆਨ ਦਾ, ਆਪਣੇ ਅੰਦਰ ਚਾਨਣ ਦਾ। ਬਾਹਰ ਸੰਸਾਰ ਦਾ ਵਿਥਾਰ ਮਾਇਆ ਦਾ ਨਹੀਂ ਕਰਦੇ। ਚੱਲਣ ਸਾਰ ਨਾ ਨੈਗੇਟਿਵ ਲੱਗ ਗਿਆ। ਜਾਣਨੀ ਦਾ ਫੇਰ ਨੰਨੇ ਨੂੰ ਜਿਹੜੀ ਬਿਆਰੀ ਇਹ ਵੀ ਨੈਗੇਟਿਵ ਦੇ ਥਾਂ ਆਈ ਗਲੀ ਦੀਪਕ ਤੋਂ।
ਅੱਛਾ ਜੀ।
ਸਵਾਰਨਹਾਰ ਨਾ ਉਹ ਕਾਜ ਸਵਾਰਨਹਾਰ ਹੈ, ਜਿਹੜਾ ਚੱਲਣ ਨਹੀਂ ਜਾਣਦਾ ਉਹ ਕਾਜ ਨਹੀਂ ਸੰਵਾਰ ਸਕਦਾ। ਜਿਹਨੂੰ ਪਤਾ ਨਹੀਂ ਕਿ ਭਾਣੇ 'ਚ ਰਹਿ ਕੇ ਕਾਜ ਸਿਮਰਦਾ, ਉਹ ਕਾਜ ਨਹੀਂ ਸੰਵਾਰ ਸਕਦਾ ਸੰਸਾਰ 'ਚ ਆ ਕੇ।
ਠੀਕ ਹੈ।
ਆਪਣੀ ਮਰਜ਼ੀ ਨਾਲ ਅਸੀਂ ਚੱਲਦੇ ਹਾਂ। ਹਾਂਜੀ,
ਮਹੱਲਾ ਦੂਜਾ। ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ, Nanak ਨਾਲ ਨਾ ਚੱਲਈ ਫਿਰ ਪਛਤਾਵਾ ਹੋਏ।
ਹੁਣ ਕਿਉਂ ਅਸੀਂ ਨਹੀਂ ਚੱਲਦੇ ਗੁਰ ਕੇ ਭਾਣੇ 'ਚ? ਆ ਜ਼ਿੰਦਗੀ ਦੀ ਰਾਤ ਵਾਸਤੇ ਧਨ ਇਕੱਠਾ ਕਰਨ ਵਾਲਾ ਨਹੀਂ ਚੱਲਣ ਦਿੰਦਾ। ਜਿਹੜੀ ਮਾਇਆ ਦੀ ਦੌੜ ਹੈ ਨਹੀਂ ਚੱਲਣ ਦਿੰਦੀ ਗੁਰ ਕੇ ਭਾਣੇ 'ਚ। ਸੰਸਾਰ ਸਾਰਾ ਮਨਮੁਖ ਹੈ, ਮਨਮੁਖਾਂ ਦੇ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਵੀ ਉਹਨਾਂ ਵਾਲੀ ਚਾਲ ਅਸੀਂ ਚੱਲਣ ਲੱਗ ਜਾਂਦੇ ਹਾਂ। ਨਿਰਾਲੀ ਚਾਲ ਨਹੀਂ, ਭਗਤਾਂ ਦੀ ਚਾਲ ਨਿਰਾਲੀ ਹੁੰਦੀ ਹੈ, ਸੰਸਾਰ ਨੂੰ ਅੱਡਰੀ ਹੁੰਦੀ ਹੈ। ਅੱਡਰੀ ਅਸੀਂ ਰੱਖੀ ਨਹੀਂ, ਜੇ ਰੱਖ ਲਈਏ ਤਾਂ ਕਾਜ ਸਿਮਰ ਜੂ, ਜੇ ਨਾ ਰੱਖੀਏ ਤਾਂ ਫਿਰ ਕੀ ਕਰਾਂਗੇ ਅਸੀਂ? ਰਾਤ ਕਾਰਨ ਧਨ ਸੰਕੀ ਹੈ। ਜ਼ਿੰਦਗੀ ਖਾਤਰ ਧਨ ਇਕੱਠਾ ਕਰਦੇ ਹਾਂ, ਜ਼ਿੰਦਗੀ ਇੱਕ ਰਾਤ ਦੇ ਨਿਆਈ ਹੈ। ਭਲਕੇ ਚੱਲਣ ਹਾਰ ਵਾਰ ਸੁਬਾਹ ਹੁੰਦੀ ਚੱਲ ਪੈਣਾ ਇੱਥੋਂ, ਫਿਰ ਉਹਦਾ ਇਕੱਠਾ ਕਰੇ ਦਾ ਕੀ ਫਾਇਦਾ ਹੋਇਆ? ਜੇ ਸਿਰਫ ਰਾਤ ਰਾਤ ਵਾਸਤੇ ਇਕੱਠਾ ਕਰਨਾ, ਉਨਾ ਕੁ ਕਰੋ ਜਿੰਨੀ ਕੁ ਰਾਤ ਹੈਗੀ, ਬਸ ਜ਼ਿਆਦਾ ਦੀ ਕੀ ਲੋੜ ਹੈ।
Nanak.
Nanak ਨਾਲ ਕੀ ਫਿਰ ਪਛਤਾਵਾ ਹੋਇਆ, ਉਹ ਧਨ ਇਕੱਠਾ ਕੀਤਾ ਹੋਇਆ, ਚਾਹੇ ਕੋਈ ਗਿਆਨ ਹੈ ਸੰਸਾਰ ਦਾ। ਧਨ ਦਾ ਮਤਲਬ ਗਿਆਨ ਵੀ ਧਨ ਹੁੰਦਾ, ਸੰਸਾਰੀ ਮਾਇਆ ਵੀ ਧਨ ਹੁੰਦੀ ਹੈ। ਜੇ ਬਹੁਤ ਬੜਾ ਡਾਕਟਰ ਹੈ, ਡਾਕਟਰੀ ਇੱਥੇ ਹੀ ਰਹਿ ਜਾਣੀ ਹੈ, ਗਾਂ ਨੇ ਕਿਸੇ ਨੇ ਨਹੀਂ ਪੁੱਛਣਾ। ਉਹਦੀ ਡਾਕਟਰ ਬਤੌਰ ਡਾਕਟਰ ਉਹਦੀ ਕੋਈ ਇੱਜ਼ਤ ਨਹੀਂ ਗਾਂ, ਬਤੌਰ ਫੌਜ ਸੈਨਾਪਤੀ ਉਹਦੀ ਕੋਈ ਇੱਜ਼ਤ ਨਹੀਂ ਗਾਂ, ਬਤੌਰ ਕੋਈ ਬੜਾ ਜੱਜ ਉਹਦੀ ਕੋਈ ਇੱਜ਼ਤ ਨਹੀਂ ਗਾਂ, ਬਤੌਰ ਕੋਈ ਬਹੁਤ ਬੜਾ ਸਾਇੰਟਿਸਟ ਕੋਈ ਇੱਜ਼ਤ ਨਹੀਂ ਗਾਂ। ਇੱਥੇ ਹੀ ਇੱਜ਼ਤ ਹੈ। ਉਹ ਧਨ ਨਾਲ ਨਹੀਂ ਚੱਲਦਾ, ਚਾਹੇ ਉਹ ਗਿਆਨ ਸੀਗਾ ਸੰਸਾਰੀ, ਚਾਹੇ ਉਹ ਧਨ ਸੀ ਸੰਸਾਰੀ, ਨਾਲ ਨਹੀਂ ਚੱਲਦਾ ਜਾਂਦਾ।
ਠੀਕ ਹੈ ਜੀ।
ਫਿਰ ਪਛਤਾਵਾ ਇਸ ਗੱਲ ਦਾ ਹੁੰਦਾ ਇਕੱਠਾ ਕਰਨ ਵਾਲੇ ਨੂੰ।
ਕਿਉਂਕਿ ਏਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹ ਹੈ ਜੀ।
ਕਹਿੰਦੇ ਇੱਥੇ ਰੱਖ ਲੈ ਪੋਟਲੀ ਇਹ
ਮਹੱਲਾ ਦੂਜਾ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ, Nanak ਕਾਰਜ ਸਾਰ।
ਆਹ ਬੱਧਾ ਚੱਟੀ ਆ ਜਿਹੜੀ ਅਸੀਂ ਆਹ ਬਣਾਈ ਹੈ ਰਹਿਤ ਮਰਿਆਦਾ,
ਅੱਛਾ ਜੀ।
ਤੇ ਬੱਧਾ ਚੱਟੀ ਆ ਵੀ ਆਹ ਪੰਜ ਬਾਣੀਆਂ ਦਾ ਪਾਠ ਕਰਨਾ ਹੀ ਕਰਨਾ, ਇੰਨਾ ਕੁਛ ਕਰਨਾ ਹੀ ਕਰਨਾ। ਉਹ ਬੰਨ ਦਿੱਤਾ ਤੁਹਾਨੂੰ, ਚੱਟੀ ਆ, ਤੁਸੀਂ ਕਰਨਾ ਹੀ ਕਰਨਾ। ਗਿਆਨ ਨਾਲ ਨਹੀਂ ਕਰਦੇ, ਬੰਦੇ ਚੱਟੀ ਭਰਦੇ ਨੇ। ਜਿਹੜੇ ਗਿਆਨ ਨਾਲ ਕਰਦੇ ਨੇ ਉਹ ਠੀਕ ਹੈ, ਜਿਹੜੇ ਬੱਧਾ ਚੱਟੀ ਭਰਦੇ ਨੇ ਉਹਨਾਂ ਨੂੰ ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਨਾ ਉਹਨੂੰ ਉਹਦਾ ਕੋਈ ਆਪਣਾ ਭਲਾ ਹੋਣਾ, ਨਾ ਉਹ 'ਚ ਗੁਣ ਪੈਦਾ ਹੋਣੇ ਨੇ, ਉਹਨੇ ਕੋਈ ਗੁਣ ਕਰਨਾ। ਕੋਈ ਖੁਸ਼ੀ ਸਵਾਰੀਐ Nanak ਕਾਰਜ ਸਾਰ। ਜਿਹੜਾ ਆਪਣੀ ਖੁਸ਼ੀ ਨਾਲ ਅੰਦਰੋਂ ਤੁਹਾਡੇ ਉਜਲ ਹੋਵੇ, ਮਨ ਨੂੰ ਕੋਈ ਨਿਰਮਲ ਕਰੇ, ਆਪਣੇ ਹਿਰਦੇ ਨੂੰ ਕੋਈ ਨਿਰਮਲ ਕਰੇ, ਔਗਣਾਂ ਦਾ ਤਿਆਗ ਕਰੇ, ਆਪਣੇ ਅੰਦਰ ਨੂੰ ਸਵਾਰੇ ਖੁਸ਼ੀ ਨਾਲ, ਅੰਦਰ ਸਵਾਰੇ ਆਪਣਾ। Nanak ਕਾਰਜ, Nanak ਕਹਿੰਦਾ ਇਹ ਕਾਰਜ ਆ ਅਸਲ 'ਚ ਸਾਰ ਕਾਰਜ, ਅੰਦਰ ਸ਼ੁੱਧ ਕਰਨਾ ਸੀ ਖੁਸ਼ੀ ਨਾਲ। ਆਪ ਖੁਸ਼ੀ ਨਾ ਕਰੂ, ਅੰਦਰ ਸ਼ੁੱਧ ਤਾਂ ਹੋਊ, ਦੂਜਾ ਨਹੀਂ ਕਰ ਸਕਦਾ। ਹਾਂਜੀ।
ਮਹੱਲਾ ਦੂਜਾ। ਮਨ ਹਠ ਤਰਫ ਨਾ ਜਿਪਈ, ਜੇ ਬਹੁਤਾ ਘਾਲੇ, ਤਰਫ ਜਿਣੈ ਸਤ ਭਾਉ ਦੇ, ਜਨ Nanak ਸ਼ਬਦ ਵਿਚਾਰੇ।
ਮਨ ਹਠ ਹਠ ਕਰਕੇ ਬਹਿੰਦੇ ਸੀ ਜੋਗੀ, ਹਠ ਕਰਮ ਕਰਦੇ ਨੇ, ਹਠ ਯੋਗ ਕਰਦੇ ਨੇ। ਇਹ ਤਰਫ ਇਹਦੇ ਨਾਲ ਨਹੀਂ ਪਤਾ ਲੱਗਦਾ ਕਿਹੜੇ ਰਾਹ ਜਾਣਾ। ਤਰਫ ਦਾ ਮਤਲਬ ਰਸਤਾ, ਮਾਰਗ ਦਾ ਨਹੀਂ ਖਿਆਲ ਇਹਦਾ ਪਤਾ ਹੁੰਦਾ।
ਅੱਛਾ।
ਇਹਦੇ ਨਾਲ ਮਾਰਗ ਨਹੀਂ ਤੁਹਾਨੂੰ ਸੁਝਦਾ ਵੀ ਕਿਹੜੇ ਮਾਰਗ ਜਾਣਾ, ਕਿਹੜੇ ਰਸਤੇ ਜਾਣਾ, ਕਿੱਧਰ ਨੂੰ ਜਾਣਾ। ਤਰਫ ਨਾ ਜਿੱਪੀ, ਤਰਫ ਨਹੀਂ ਜਾਪਦੀ ਤੁਹਾਨੂੰ ਦੀਂਦੀ ਕਿਹੜੀ ਤਰਫ ਨੂੰ ਜਾਣਾ। ਜੇ ਬਹੁਤਾ ਕਰ ਲੈ, ਜਿੰਨੀ ਮਰਜ਼ੀ ਗੱਲ ਨਾ ਕਰ ਲਵੇ, ਹਠ ਕਰਮ ਜਿੰਨੇ ਮਰਜ਼ੀ ਕਰ ਲਵੇ, ਮਾਲਾ ਜਿੰਨੀ ਮਰਜ਼ੀ ਲੰਬੀ ਕਰ ਲਓ, ਫੇਰੀ ਜਾਓ ਬੈਠ ਕੇ, ਸਾਰੀ ਉਮਰ ਫੇਰੀ ਜਾਓ, ਪਤਾ ਹੀ ਨਹੀਂ ਲੱਗ ਸਕਦਾ ਤੁਹਾਨੂੰ, ਗਿਆਨ ਹੀ ਨਹੀਂ ਹੋ ਸਕਦਾ। ਸਮਾਧੀ ਚਾਹੇ ਸਾਰੀ ਉਮਰ ਲਾਈ ਜਾਓ, ਕੁਝ ਨਹੀਂ ਹੋ ਸਕਦਾ। ਹੋਰ ਜਲ ਧਾਰੇ ਕਰ, ਜੋ ਮਰਜ਼ੀ ਕਰ ਲਓ, ਵਾਹਿਗੁਰੂ ਵਾਹਿਗੁਰੂ ਜਿੰਨਾ ਮਰਜ਼ੀ ਕਰ ਲਓ, ਕੱਖ ਵੀ ਨਹੀਂ ਪੱਲੇ ਪੈਣਾ, ਨਾ ਕਿਸੇ ਤੇ ਪਿਆ ਨਾ ਗਾਹ ਨੂੰ ਪੈਣਾ। ਤਰਫ ਦਾ ਕਿਵੇਂ ਗਿਆਨ ਹੋਵੇ, ਕਿਵੇਂ ਤਰਫ ਦਾ ਪਤਾ ਲੱਗੇ।
ਤਰਫ ਜਿਣੈ ਸਤ ਭਾਉ ਦੇ, ਜਨ Nanak ਸ਼ਬਦ ਵਿਚਾਰੇ।
ਸਤ ਭਾਉ ਦੇ ਅੰਦਰ ਭਾਉ ਹੋਵੇ, ਭਾਉ ਭੁੱਖ ਹੋਵੇ, ਸੱਤ ਸੱਚੀ ਭੁੱਖ ਹੋਵੇ, ਸੱਚ ਦੀ ਭੁੱਖ ਹੋਵੇ। ਜਾਂ Nanak ਸ਼ਬਦ ਵਿਚਾਰ, ਆ ਜਿਹੜੀ Gurbani ਦਾ ਉਪਦੇਸ਼ ਹੈ, ਇਹਦੇ ਵਿਚਾਰ ਚੋਂ ਪਤਾ ਲੱਗੂਗਾ ਤਰਫ ਦਾ ਵੀ ਕੀ ਕਰਨਾ ਕੀ ਨਹੀਂ ਕਰਨਾ, ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ, ਕਿਵੇਂ ਚੱਲਣਾ ਕਿਵੇਂ ਨਹੀਂ ਚੱਲਣਾ, ਇਹਦਾ ਪਤਾ ਲੱਗੂਗਾ। ਸਤਿਗੁਰ ਜਿਵੇਂ ਚਲਾਉਂਦਾ, ਜਿਹੜੀ ਤਰਫ ਨੂੰ ਚਲਾਉਂਦਾ ਉਧਰ ਤਰਫ ਨੂੰ ਚੱਲੀਏ, ਉਹ ਠੀਕ ਹੈ। ਜੇ ਆਪਣੀ ਮਰਜ਼ੀ ਨਾਲ ਚੱਲਦੇ ਨੇ ਉਹ ਸਾਰੇ ਹਠਕਰਮੀ ਨੇ। ਆਰੇ ਤੋਂ ਗੁਣ ਉਪਕਾਰ ਹੈ। ਮਨ ਹਠ, ਮਨ ਨੇ ਮੰਨ ਲਿਆ, ਆਪਣੀ ਆਪਣੀ ਮਰਜ਼ੀ ਸਾਰੇ ਲੱਗੇ ਹੋਏ ਨੇ। ਹਾਂਜੀ,
ਠੀਕ ਹੈ। ਸ਼ਬਦ ਵਿਚਾਰ ਤੋਂ ਉੱਤਮ ਕੋਈ ਰਸਤਾ ਨਹੀਂ ਹੈ। ਹਾਂਜੀ,
ਬਿਲਕੁਲ ਨਹੀਂ ਹੈ। ਹੋਰ ਫਿਰ Gurbani ਨੂੰ Guru ਕਾਹਤੇ ਮੰਨਿਆ? ਜੇ ਸ਼ਬਦ ਵਿਚਾਰ ਨਹੀਂ ਕਰਨਾ ਤਾਂ ਸੇਧ ਨਹੀਂ ਲੈਣੀ, ਫਿਰ Guru ਕਾਹਦਾ ਹੈ? Guru ਮੰਨਦੇ ਨਹੀਂ, Guru ਕਹਿੰਦੇ ਨੇ।
ਹਾਂਜੀ। ਪੌੜੀ। ਕਰਤੇ ਕਾਰਨ ਜਿਨ ਕੀਆ, ਸੋ ਜਾਣੈ ਸੋਈ। ਆਪੇ ਸ੍ਰਿਸ਼ਟ ਉਪਾਇਨ, ਆਪੇ ਫੁਨ ਗੋਈ।
ਕਰਤੇ ਕਾਰਨ ਜਿਨ ਕੀ ਕਰਤੇ ਪੁਰਖ ਨੇ ਜਿਹੜਾ ਸ੍ਰਿਸ਼ਟੀ ਬਣਾਉਣ ਦਾ ਕਾਰਨ ਕੀ ਹੈ, ਇਹ ਤਾਂ ਕਰਤੇ ਨੂੰ ਹੀ ਪਤਾ ਹੈ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਸ੍ਰਿਸ਼ਟੀ ਕਿਉਂ ਪੈਦਾ, ਅਸੀਂ ਕਿਉਂ ਆਏ ਹਾਂ, ਮਨੁੱਖਾ ਜਨਮ ਕਿਉਂ ਲਿਆ, ਸਾਨੂੰ ਕਿਹੜਾ ਪਤਾ। ਇਹ ਕਰਤਾ ਹੀ ਜਾਣਦਾ, ਇਸ ਕਰਕੇ ਉਹਦੇ ਪਿੱਛੇ ਲੱਗੇ ਤੇ ਹੀ, ਉਹਦੀ ਗੱਲ ਸੁਣੇ ਤੇ ਉਹਦੀ ਗੱਲ ਮੰਨੇ ਤੇ ਹੀ। ਆਹ ਬਾਣੀ Gurbani ਕਰਤੇ ਪੁਰਖ ਨੇ ਭੇਜੀ ਹੈ ਵੀ ਇੱਥੇ ਆ ਕੇ ਕਰਨਾ ਕੀ ਹੈ ਤੁਸੀਂ, ਤਾਂ ਇਹਦੀ ਵਿਚਾਰ ਕਰਨ ਨੂੰ ਕਿਹਾ। ਸੋ ਜਾਣੇ ਸੋਈ, ਉਹ ਆਪੇ ਹੀ ਜਾਣਦਾ ਜਿਹਨੇ ਪੈਦਾ ਕੀਤੀ ਹੈ ਸ੍ਰਿਸ਼ਟੀ, ਕਿਉਂ ਕੀਤੀ ਹੈ। ਉਹ ਤੇ ਹੀ ਪੁੱਛੋ ਇੱਥੇ ਅਸੀਂ ਸਾਨੂੰ ਭੇਜਿਆ ਕੀ ਕਰਨਾ ਅਸੀਂ, ਕੀ ਕਰੀਏ। ਜੇ ਆਪ ਨੂੰ ਪਤਾ ਨਹੀਂ, ਐਵੇਂ ਕਮਲਿਆਂ ਵਾਂਗ ਇੱਕ ਦੂਏ ਚ ਵੱਜਦੇ ਨਾ ਫਿਰੀ ਜਾਓ। ਪੁੱਛ ਲਓ Gurbani ਤੋਂ, ਇਹ ਧੁਰ ਕੀ ਬਾਣੀ ਹੈ ਜਿੱਥੋਂ ਸ੍ਰਿਸ਼ਟੀ ਰਚੀ, ਉਹਨਾਂ ਨੇ Gurbani ਭੇਜੀ ਹੈ।
ਆਪੇ ਸ੍ਰਿਸ਼ਟ ਉਪਾਇਨ, ਆਪੇ ਫੁਨ ਗੋਈ।
ਆਪੇ ਸ੍ਰਿਸ਼ਟ ਪੈਦਾ ਕੀਤੀ ਹੈ, ਆਪੇ ਫੇਰ ਇਹਨੂੰ ਉਹ ਗੋਈ ਖਤਮ ਕਰ ਦਿੰਦਾ।
ਅੱਛਾ ਜੀ, ਗੋਈ ਦਾ ਭਾਵ ਖਤਮ ਕਰਨਾ ਹੈ ਜੀ।
ਉਹ ਚਾਰੇ ਪੰਜੇ ਤੱਤ ਇੱਕ ਤੋਂ ਫੇਰ ਗੁੰਨ ਦੇਣਾ, ਇੱਕ ਬਣਾ ਦੇਣਾ।
ਠੀਕ ਹੈ ਜੀ। ਜੁਗ ਚਾਰੇ ਸਭ ਭਵ ਥੱਕੀ, ਕਿਨ ਕੀਮਤ ਹੋਈ।
ਕੀਮਤ ਨਹੀਂ ਲਫ਼ਜ਼।
ਅੱਛਾ ਜੀ।
ਕੀ ਅਲੱਗ ਹੈ, ਮਤ ਅਲੱਗ ਹੈ। ਅਸਲ 'ਚ ਕੀਮਤ ਜਿੱਥੇ ਲਫ਼ਜ਼ ਆਇਆ ਨਾ,
ਹਾਂਜੀ,
ਉੱਥੇ ਤੱਤਾ ਮੁਕਤਾ ਚਾਹੀਦਾ। ਗਲਤੀ ਕੀਤੀ ਹੋਈ ਹੈ ਸਾਡੀ। ਇਹ ਕੀਮਤ ਲਫ਼ਜ਼ ਹਿੰਦੀ ਦਾ ਨਹੀਂ ਹੈ, ਇੱਥੇ ਸਿਆਸਤ ਨਹੀਂ ਹੋਣੀ ਚਾਹੀਦੀ। ਕੀਮਤ ਉਰਦੂ ਦਾ ਲਫ਼ਜ਼ ਹੈ।
ਪਰ ਉਰਦੂ ਵਾਲੇ ਨਾਲ ਆਉਂਦੀ ਹੈ ਸਿਹਾਰੀ, ਇਹੀ ਔਖਾ।
ਆਪਾਂ ਨੂੰ ਇਹਨੇ ਪਦ ਛੇਦ ਕਰਨ 'ਚ ਗਲਤੀ ਹੋ ਜਾਂਦੀ ਹੈ ਕਦੇ।
ਇਹ ਕੀਮਤੀ ਬਣ ਜੂਗੀ ਫਿਰ ਲਫ਼ਜ਼ ਕੀਮਤੀ। ਦੇਖੋ ਨਾ ਇੱਥੇ ਤੱਕ ਕੀ ਮੱਤ ਬਣੂ, ਕੀਮਤ ਨਹੀਂ ਹੈ, ਕੋਈ ਨਹੀਂ।
ਠੀਕ ਹੈ ਜੀ।
ਕੀਮਤ ਕੀ ਹੋਣੀ ਹੈ? ਉਹਨੂੰ ਮੱਤ ਹੋਣੀ ਹੈ, ਕਿਹਨੂੰ ਅਕਲ ਆਈ ਹੈ? ਇੱਥੇ ਲਫ਼ਜ਼ ਇਹ ਬਣਦਾ, ਜੁਗ ਚਾਰੇ ਸਭ ਭਵ ਤੱਕੀ ਕਿਹਨੂੰ ਕੀ ਮੱਤ ਹੋਈ, ਕਿਹਨੂੰ ਕੀ ਅਕਲ ਆਈ ਹੈ? ਚਾਰਾਂ ਜੁਗਾਂ 'ਚ ਅਕਲ ਲਈ ਹੈ, ਕਿਉਂ ਨਹੀਂ ਅਕਲ ਲਈ? ਆਪਣੇ ਭਾਣੇ ਚੱਲ ਕੇ ਨਹੀਂ ਲਈ ਅਕਲ। ਕਹਿਣ ਦਾ ਮਤਲਬ ਇਹ ਹੈ, ਜੇ ਸ਼ਬਦ ਦੇ ਵਿਚਾਰ ਨਹੀਂ ਕੀਤਾ ਤਾਂ ਅਕਲ ਵੀ ਕਿਹਨੂੰ ਆਈ ਹੈ ਇੱਥੇ?
ਠੀਕ ਹੈ ਜੀ।
ਮੱਤ ਲਫ਼ਜ਼ ਹੈ, ਕੀਮਤ ਨਹੀਂ ਇਹ ਹੈਗਾ। ਸਭ ਕੀ ਮੱਤ ਮਿਲ ਕੀਮਤ ਆਈ ਹੈ, ਉੱਥੇ ਕੀਮਤ ਦੋਏ, ਉੱਥੇ ਸਿਆਰੀ ਲਾ ਕੇ ਸਾਰੇ ਥਾਂ ਸਿਆਰੀਆਂ ਲਾਤੀਆਂ।
ਕੀ ਮਤ ਹੋਈ। ਠੀਕ ਹੈ ਜੀ। ਠੀਕ।
ਗੁਰੂ ਘਰ ਨੇ ਸਿਆਰੀ ਨਹੀਂ ਲਾਈ ਹੋਣੀ ਕੀਮਤ ਦੇ ਵਿੱਚ।
ਸਾਨੂੰ ਇਹਦਾ ਅਰਥ ਕਰਨ ਲੱਗੇ ਇਹਦਾ ਬੋਧ ਹੋਣਾ ਚਾਹੀਦਾ ਨਾ ਜੀ।
ਹਾਂ, ਅਰਥ ਕਰਨ ਲੱਗੇ ਕਿ ਨਹੀਂ ਕੀਮਤ ਜਿਹੜਾ ਲਫ਼ਜ਼ ਆਪਾਂ ਕੀਮਤ ਉਰਦੂ 'ਚ ਲਿਖਦੇ ਹਾਂ, ਉੱਥੇ ਕੀਮਤ ਨਹੀਂ ਹੁੰਦਾ, ਸਿਆਰੀ ਹੈ ਨਹੀਂ ਉੱਥੇ।
ਠੀਕ ਹੈ। ਪਰ ਜਿਹੜੇ ਅੱਖਰ ਅਸੀਂ ਬਾਹਰੋਂ ਲਏ, ਜਿਵੇਂ ਅਰਦਾਸ ਹੋ ਗਿਆ, ਹਾਂ ਅਰਦਾਸ 'ਚ ਹਮੇਸ਼ਾ ਸਿਆਰੀ ਆਉਂਦੀ ਹੈ।
ਕਾਹਨੂੰ ਆਉਂਦੀ ਅਰਦਾਸ ਸਿਆਰੀ?
ਹਾਂ, Gurbani 'ਚ ਹਮੇਸ਼ਾ ਸਿਆਰੀ ਨਾਲ ਅਰਦਾਸ ਲਿਖਦੇ ਹਾਂ ਅਸੀਂ।
ਉਹ ਅਰਦਾਸ ਦਾ ਸੈਂਸ ਹੋਰ ਹੈ ਉੱਥੇ,
ਅੱਛਾ ਜੀ।
ਅਰਦਾਸ ਦੁਆਰਾ ਆਊਗਾ ਉੱਥੇ, ਉਹਦਾ ਕਾਰਕ ਹੈ ਜਿੱਥੇ ਲੱਗੂਗਾ,
ਅੱਛਾ ਜੀ।
ਇਹ ਸਤਰੀਲਿੰਗ ਬਣੂਗੀ ਉਹ ਜਾਂ ਕਾਰਕ, ਦੋ ਥਾਂ ਸਿਆਰੀ ਆਉਂਦੀ ਹੈ।
ਠੀਕ ਹੈ ਜੀ।
ਹਾਂ,
ਜੁਗ ਚਾਰੇ ਸਭ ਭਵ ਥੱਕੀ, ਕਿਨ ਕੀ ਮਤ ਹੋਈ, ਸਤਿਗੁਰ ਏਕ ਵਿਖਾਲਿਆ, ਮਨ ਤਨ ਸੁਖ ਹੋਈ।
ਸਤਿਗੁਰ ਏਕ ਵਿਖਾਲਿਆ ਮਨ ਤਨ ਸੁਖ ਹੋਈ। ਜਦੋਂ ਇੱਕ ਦਾ ਦਰਸ਼ਨ ਹੋ ਗਿਆ, ਇੱਕ ਦੀ ਸਮਝ ਆ ਗਈ, ਸਤਿਗੁਰ ਨੇ ਇੱਕ ਦੀ ਸਮਝ ਕਰਤੀ, ਏਕ ਕੀ ਹੈ, ਮਨ ਤਨ ਸੁਖ ਹੋਈ, ਮਨ ਵੀ ਸ਼ਾਂਤ ਹੋ ਗਿਆ, ਹਿਰਦਾ ਵੀ ਸ਼ਾਂਤ ਹੋ ਗਿਆ, ਤਨ ਵੀ ਸ਼ਾਂਤ ਹੋ ਗਿਆ, ਬੁੱਧੀ ਔਰ ਮਨ ਦੋਵੇਂ ਸ਼ਾਂਤ ਹੋ ਗਏ।
ਠੀਕ ਹੈ ਜੀ। ਮਨ ਤੇ ਤਨ ਵਿੱਚ ਸੁਖ ਹੋ ਗਿਆ, ਇਹ ਹੈਗਾ ਨਾ ਸਿਆਰੀ ਨਾਲ ਹੈ, ਮਨੀ ਤਨੀ ਸੁਖ ਹੋਈ।
ਹਾਂ, ਮਨ ਵਿੱਚ ਤਨ ਵਿੱਚ ਵਿੱਚ ਹੈ ਨਾ ਲਫ਼ਜ਼ ਆਇਆ ਫਿਰ ਉਹ।
ਹਾਂਜੀ, ਠੀਕ ਹੈ ਜੀ। ਗੁਰਮੁਖੀ ਸਦਾ ਸਲਾਹੀਐ, ਕਰਤਾ ਕਰੇ ਸੋ ਹੋਈ।
ਹੁਣ ਗੁਰਮੁਖੀ ਲਫ਼ਜ਼ ਆਇਆ, ਗੁਰਮੁਖ ਖੱਖੇ ਨੂੰ ਔਂਕੜ ਨਾਲ ਵੀ ਆਇਆ ਹੋਇਆ, ਦੋ ਕੁ ਤਿੰਨ ਵਾਰ ਆਇਆ।
ਹਾਂ, ਦੋ ਤਿੰਨ ਵਾਰ।
ਗੁਰਮੁਖ ਸਦਾ ਸਲਾਹੀ ਹੈ, ਕਰਤਾ ਕਰੇ ਸੋਈ।
ਹਾਂਜੀ।
ਗੁਰਮੁਖੀ ਬੁੱਧੀ ਨੇ, ਵਿਵੇਕ ਬੁੱਧੀ ਨੇ ਸਦਾ ਸਲਾਹ ਕੀਤੀ ਹੈ। ਐ ਕਹੋ ਵਿਵੇਕ ਬੁੱਧੀ ਕਹਿੰਦੇ ਹਾਂ ਅਸੀਂ ਉਹਨੂੰ, ਗੁਰਮੁਖੀ ਨੂੰ। ਕਰਤਾ ਕਰੇ ਸੋ ਹੋਈ। ਸਲਾਹ ਤਾਂ ਹੈ ਕਿਉਂਕਿ ਉਹਨੇ ਮੰਨਿਆ ਹੋਇਆ ਕਰਤਾ ਜੋ ਕੁਝ ਕਰਦਾ ਉਹੀ ਹੁੰਦਾ। ਪਰ ਅਸੀਂ ਮਨਮੁਖ ਨਹੀਂ ਮੰਨਦੇ ਕਰਤਾ ਕਰੇ ਸੋ ਹੋਈ, ਸਾਡਾ ਕਰਿਆ ਕੁਝ ਹੋ ਸਕਦਾ, ਇਹ ਮੰਨ ਕੇ ਚੱਲਣ ਵਾਲੇ ਆਪਣੇ ਭਾਣੇ ਚੱਲਦੇ ਨੇ। ਹਾਂਜੀ
ਗੁਰਮੁਖ ਸਦਾ ਸਲਾਹੀਐ, ਕਰਤਾ ਕਰੇ ਸੋ ਹੋਈ। ਇੱਥੇ ਸੱਤਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।